ਕਰਕੇ ਕੱਟਿਆ ਜਾ ਰਿਹਾ ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗਮਾਰਕਸ ਕੱਢ ਰਹੇ ਆ ਤੇ ਫਲੈਗਮਾਰਕਸ ਕੱਢਣ ਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਸ਼ੋਅ ਸਟਰੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜ ਜਾਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹਵ ਟੂ ਫੇਸ ਦ ਲਾਅ ਤੇ ਕਿੰਨਾ ਕਿ ਇਲਾਕੇ ਚ ਕੱਢਿਆ ਜਾ ਰਿਹਾ ਜੀ ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗ ਮਾਰਚ ਦੇ ਨਾਕਾਬੰਦੀ ਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸ ਐਚ ਓ ਜੀ ਓਸ ਅਪ ਟੂ ਦ ਰੈਂਕ ਆਫ ਸੀ ਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨੇ ਜੀ ਤੇ ਇਹਦਾ ਮਕਸਦ ਕੀ ਹੈ ਫਲੈਗ ਮਾਰਦਾ ਨੇ ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਹੈ ਕੋਈ ਐਕਸਟਰਾ ਫੋਰਸ ਵੀ ਭੰਗਾਈ ਗਈ ਹੈ ਜੀ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਿਊਟ ਕੀਤੀ ਹੈ ਨਾਲ ਫੋਰਟ ਪੈਟਰੋਲਿੰਗ ਲਈ ਅਸੀਂ ਡਿਪਿਊਟ ਕੀਤੀ ਹੈ ਜੀ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਆਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन ਇਜ਼ ਆਊਟ ਐਂਡ ਫੀਅਰ ਤੇ तकरीबन ਹੁਣ 3 ਦਿਨ ਸਹਿਰ ਚਸਤਰੀ ਹੋ ਰਹੀ ਹੈ ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸੀਗੇ ਹੁਣ ਅਸੀਂ 24 ਨਾਕੇ ਕਰਦੇ ਆਂ ਠੀਕ ਹੈ ਥੈਂਕ ਯੂ ਇਸ ਕਰਕੇ ਗੱਡਿਆ ਜਾ ਰਿਹਾ ਹੈ ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ सेलिब्रेट ਕਰਨਾ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਹੈ ਹੀ ਹੁੰਦਾ ਹੈ ਕਿ ਸ਼ੋਅ ਸਟਰੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜ ਜਾਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹਵ ਟੂ ਫੇਸ ਦ ਲਾਅ ਤੇ ਕਿੰਨਾ ਕਿ ਇਲਾਕੇ ਚੋਂ ਕੱਢਿਆ ਜਾ ਰਿਹਾ ਜੀ ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗਮਾਰਕ ਸੇ ਨਾਕਾਬੰਦੀ ਦੇ ਵਿੱਚ ਕਮਿਸ਼ਨਰੇਟ ਪੁਲਿਸ ਹੰਦਰੇਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸ ਐਚ ਓ ਜੀ ਓਸ ਅਪ ਟੂ ਦ ਰੈਂਕ ਆਫ ਸੀ ਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨੇ ਜੀ ਤੇ ਇਹਦਾ ਮਕਸਦ ਕੀ ਹੈ ਫਲੈਗਮਾਰਕ ਦਾ ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਮਾੜੇ ਅੰਸਰਾਂ ਨੂੰ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਹੀ ਕੋਈ ਐਕਸਟਰਾ ਫੋਰਸ ਵੀ ਬੰਗੂ ਆਈ ਗਈ ਹੈ ਜੀ ਆ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਿਊਟ ਕੀਤੀ ਹੈ ਨਾਲ ਫੁੱਟ ਪੈਟਰੋਲਿੰਗ ਲਈ ਅਸੀਂ ਡਿਪਿਊਟ ਕੀਤੀ ਹੈ ਜੀ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਆਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन ਇਜ਼ ਆਊਟ ਐਂਡ ਫੀਅਰ ਤੇ तकरीबन ਹੁਣ ਤਿੰਨ ਦਿਨ ਸਿਆਰ ਚਸਤਰੀ ਰਹੇਗਾ ਜੀ ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸਗੇ ਹੁਣ ਅਸੀਂ 24 ਨਾਕੇ ਕਰਦੇ ਹਾਂ